ਸਾਰਿਆਂ ਨੂੰ ਵਹਿਮ ਹੁੰਦਾ ਹੈ ਵੀ ਮੇਰੇ ਐਨੇ ਰਿਸ਼ਤੇਦਾਰ ਨੇ, ਮੇਰੇ ਐਨੇ ਦੋਸਤ ਮਿੱਤਰ ਨੇ, ਮੈਨੂੰ ਐਨੇ ਲੋਕ ਫੋਲੋ ਕਰਦੇ ਨੇ, ਮੇਰੀ ਫੈਨ ਫੋਲੋਇੰਗ ਹੈ ਮਿਲੀਅਨਾਂ 'ਚ। ਪਰ ਇੱਕ ਸੱਚੀ ਗੱਲ ਦੱਸਾਂ, ਤੁਹਾਨੂੰ ਗੁੱਸਾ ਤਾਂ ਆਉਣਾ, ਕੌੜੀ ਲੱਗਣੀ ਆ, ਕੰਮ ਕੋਈ ਨਹੀਂ ਆਉਂਦਾ। ਜਿੰਨੇ ਮਰਜ਼ੀ ਤੁਹਾਡੇ ਫੋਲੋਵਰ ਨੇ, ਜਿੰਨੇ ਮਰਜ਼ੀ ਤੁਹਾਡੇ ਰਿਸ਼ਤੇਦਾਰ ਨੇ, ਜਿੰਨੇ ਮਰਜ਼ੀ ਦੋਸਤ ਮਿੱਤਰ ਨੇ, ਕੰਮ ਪਿਆਂ ਤਾਂ ਕੋਈ ਨਹੀਂ ਖੜਦਾ ਨਾਲ। ਲੈ ਹੁਣ ਤੁਹਾਨੂੰ ਦੱਸਦੀ ਆ ਕਿਵੇਂ, ਹੈਨਾ? ਮੈਂ ਆਪਣੀ ਗੱਲ ਕਰ ਲੈਂਦੀ ਆ, ਕਿਸੇ ਦੀ ਤਾਂ ਕਾਹਨੂੰ ਕਰਨੀ ਆ। ਮੈਨੂੰ ਬਥੇਰੇ ਮੈਸੇਜ ਆਉਂਦੇ ਨੇ, ਅਸੀਂ ਤੁਹਾਡੇ ਫੈਨ ਆ ਜੀ, ਹੈਨਾ, ਕਿਤੇ ਤੁਹਾਨੂੰ ਹੈਲਪ ਦੀ ਲੋੜ ਹੋਵੇ ਤਾਂ ਦੱਸਿਓ, ਅਸੀਂ ਤੁਹਾਨੂੰ ਭੈਣ ਮੰਨਦੇ ਆ ਜੀ, ਤੂੰ ਸਾਡੀ ਭੈਣਾਂ ਵਰਗੀ ਆ, ਕਿਤੇ ਲੋੜ ਪਵੇ ਤਾਂ ਦੱਸਿਓ, ਭੈਣ ਜੀ ਕਿਤੇ ਖੋ- ਕੋਈ ਹੈਲਪ ਦੀ ਜ਼ਰੂਰਤ ਹੋਈ ਤਾਂ ਦੱਸਿਓ। ਬਥੇਰੇ ਮੈਸੇਜ ਆਉਂਦੇ ਨੇ। ਲੈ ਵੀ ਥੋੜੇ ਦਿਨ ਪਹਿਲਾਂ ਮੈਨੂੰ ਪੈ ਗਈ ਪੈਸਿਆਂ ਦੀ ਲੋੜ। ਹੁਣ ਧਿਆਨ ਨਾਲ ਗੱਲ ਸੁਣ ਲਿਓ, ਤੁਸੀਂ ਚੈੱਕ ਕਰ ਸਕਦੇ ਹੋ ਮੇਰੇ ਮਿਲੀਅਨਾਂ 'ਚ ਫਾਲੋਵਰ ਨੇ, ਹੈਨਾ, ਤੇ ਕਿੰਨੇ ਮੇਰਾ ਸਾਥ ਦਿੱਤਾ ਤੁਹਾਨੂੰ ਇਹ ਦੱਸਦੀ ਆ, ਠੀਕ ਹੈ। ਮੈਂ ਜਿਹੜੇ ਮੈਨੂੰ ਮੈਸੇਜ ਕਰਦੇ ਸੀ ਨਾ ਵੀ ਭੈਣ ਜੀ ਕੋਈ ਹੈਲਪ ਦੀ ਲੋੜ ਹੋਵੇ ਦੱਸਿਓ, ਹੈਨਾ, ਮੈਂ ਕੱਲੇ ਕੱਲੇ ਨੂੰ ਮੈਸੇਜ ਕਰਤਾ ਵੀ ਭਾਈ ਮੈਨੂੰ ਪੈਸਿਆਂ ਦੀ ਲੋੜ ਹੈ। ਚਲੋ ਕੋਈ ਐਮਰਜੈਂਸੀ ਹੋ ਗਈ, ਪੈ ਗਈ, ਹੈਨਾ, ਡੇਢ ਦੋ ਲੱਖ ਦੀ ਲੋੜ ਪੈ ਗਈ। ਸਾਰਿਆਂ ਨੂੰ ਮੈਸੇਜ ਕਰਤਾ, ਮੈਂ ਕਿਹਾ ਬਈ ਮੈਨੂੰ ਹੈਲਪ ਦੀ ਲੋੜ ਆ, ਵੀ ਮੇਰੇ ਇੰਨੇ ਕੁ ਪੈਸੇ ਘਟਦੇ ਨੇ, ਮੈਨੇ ਕੋਈ ਕੰਮ ਕਰਨਾ ਹੈਗਾ, ਤੇ ਜਿੰਨੇ ਕੁ ਦੇ ਸਕਦੇ ਹੋ, ਹੈਲਪ ਕਰ ਸਕਦੇ ਹੋ ਤਾਂ ਕਰ ਦਿਓ। ਕਿਸੇ ਨੇ ਤਾਂ ਬਹਾਨਾ ਮਾਰਤਾ, ਭੈਣ ਜੀ ਹੱਥ ਤੰਗ ਆ, ਹਲੇ ਤਾਂ ਸੈਲਰੀ ਨਹੀਂ ਮਿਲੀ। ਕਿਸੇ ਨੇ ਬਹਾਨਾ ਮਾਰਤਾ, ਮੈਂ ਤਾਂ ਜੀ ਹੁਣੇ ਕੋਈ ਚੀਜ਼ ਖਰੀਦੀ ਆ, ਮੇਰੇ ਕੋਲ ਤਾਂ ਖਾਤਾ ਖਾਲੀ ਹੋ ਗਿਆ। ਕਿਸੇ ਨੇ ਕੋਈ ਬਹਾਨਾ ਮਾਰਤਾ, ਕਿਸੇ ਨੇ ਕੋਈ ਬਹਾਨਾ ਮਾਰਤਾ। ਲੈ ਵੀ ਜਿੰਨੇ ਮੈਨੂੰ ਕਹਿੰਦੇ ਸੀਗੇ ਵੀ ਕਿਤੇ ਹੈਲਪ ਦੀ ਲੋੜ ਆ ਦੱਸਿਓ, ਮੈਂ ਕਈਆਂ ਨੂੰ ਤਾਂ ਮੈਸੇਜ ਪਾਤੇ, ਕਿਸੇ ਪਤੰਦਰ ਨੇ ਇੱਕ ਰੁਪਈਆ ਨਹੀਂ ਮੇਰੇ ਖਾਤੇ 'ਚ ਪਾਇਆ, ਇੱਕ ਰੁਪਈਏ ਦੀ ਹੈਲਪ ਨਹੀਂ ਕੀਤੀ। ਉਹ ਵੀ ਵੀਡੀਓ ਦੇਖਣਗੇ, ਹੈਨਾ, ਕੋਈ ਗੱਲ ਨਹੀਂ, ਦੇਖੋ ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਹੈ। ਜਿਹੜੇ ਲੋਕ ਮੈਨੂੰ ਕਹਿੰਦੇ ਨੇ ਨਾ ਕਿ ਮੈਂ ਤੁਹਾਡੀ ਹੈਲਪ ਕਰਨੀ ਆ, ਇਹ ਉਹਨਾਂ ਤੱਕ ਪਹੁੰਚਾਣੀ ਆ, ਕਿਉਂਕਿ ਕੋਈ ਨਹੀਂ ਕਿਸੇ ਦੇ ਨਾਲ ਖੜਦਾ। ਮੈਂ ਤੁਹਾਨੂੰ ਵੀ ਕਹਿ ਰਹੀ ਆ, ਜੇ ਤੁਹਾਡੇ ਕੋਲ ਚਾਰ ਪੈਸੇ ਹੈਗੇ ਨੇ ਨਾ, ਤੁਹਾਡੇ ਕੋਲ ਜੋ ਕੁਛ ਆਪਣਾ ਹੈਗਾ ਉਹੀ ਕੰਮ ਆਉਂਦਾ। ਕੋਈ ਨਹੀਂ ਰੁਪਈਆ ਦਿੰਦਾ ਤੁਹਾਨੂੰ, ਜਿਹੜੇ ਮਰਜ਼ੀ ਨੂੰ ਦੇਖ ਲਓ ਤੁਸੀਂ ਅਜ਼ਮਾ ਕੇ। ਲੈ ਵੀ ਕਈਆਂ ਨੂੰ ਤਾਂ ਪਰਖ ਲਿਆ, ਹੁਣ ਹਲੇ ਥੋੜੇ ਜਿਹੇ ਹੋਰ ਰਹਿੰਦੇ ਨੇ ਜਿਹੜੇ ਮੈਨੂੰ ਕਹਿੰਦੇ ਨੇ ਕਿਤੇ ਹੈਲਪ ਦੀ ਲੋੜ ਹੈ ਮੈਡਮ ਦੱਸਿਓ, ਉਹਨਾਂ ਦੀ ਹੁਣ ਵਾਰੀ ਆ, ਉਹ ਹੋ ਜਾਓ ਤਿਆਰ। ਉਹਨਾਂ ਨੂੰ ਵੀ ਮੈਂ ਮੈਸੇਜ ਪਾਉਂਗੀ, ਪਰਖੂੰਗੀ ਉਹਨਾਂ ਨੂੰ ਵੀ। ਜਿਹੜਾ ਜਿਹੜਾ ਤਾਂ ਮੇਰੇ ਨਾਲ ਖੜੂਗਾ ਉਹ ਤਾਂ ਠੀਕ ਆ, ਨਹੀਂ ਬਾਕੀਆਂ ਨੂੰ ਸਾਰਿਆਂ ਨੂੰ ਬਲੈਕ ਲਿਸਟ ਕਰੂੰ। ਫਿਰ ਮੈਨੂੰ ਫਾਇਦਾ ਕੀ ਹੈ ਭੀੜ ਦਾ, ਜਦ ਮੇਰੇ ਕਿਸੇ ਨੇ ਕੰਮ ਹੀ ਨਹੀਂ ਆਉਣਾ। ਨਾਲੇ ਦੂਜੀ ਗੱਲ, ਚਲੋ ਕੰਮ ਨਾ ਆਓ ਕੋਈ ਗੱਲ ਨਹੀਂ, ਫਾਲਤੂ ਦੇ ਤੁਸੀਂ ਫੇਕ ਮੈਸੇਜ ਕਾਹਨੂੰ ਪਾਉਂਦੇ ਹੋ ਕਿ ਮੈਡਮ ਕਿਸੇ ਚੀਜ਼ ਦੀ ਲੋੜ ਹੈ ਤਾਂ ਦੱਸੋ। ਮੈਂ ਤੁਹਾਨੂੰ ਕਿਹਾ ਮੈਨੂੰ ਮੈਸੇਜ ਪਾਓ? ਨਹੀਂ ਕਿਹਾ ਨਾ ਕਿਸੇ ਨੂੰ, ਕਿਸੇ ਤੋਂ ਮੰਗਿਆ ਨਹੀਂ ਨਾ ਰੁਪਈਆ ਵੀ।
ਫਿਰ ਤੁਸੀਂ ਕਿਉਂ ਮੈਸੇਜ ਪਾਉਂਦੇ ਹੋ ਮੈਨੂੰ? ਆਹ ਵੀਡੀਓ ਤੁਹਾਡੇ ਵਾਸਤੇ ਹੀ ਆ, ਠੀਕ ਹੈ? ਤੇ ਮੈਨੂੰ ਫਾਲਤੂ ਕੋਈ ਮੈਸੇਜ ਨਾ ਕਰਿਓ ਵੀ ਜੇ ਕਿਸੇ ਹੈਲਪ ਦੀ ਲੋੜ ਆ ਤਾਂ ਦੱਸਿਓ, ਕਿਉਂਕਿ ਜੇ ਤੁਸੀਂ ਮੈਸੇਜ ਕਰਤਾ, ਮੈਂ ਕੋਈ ਡਿਮਾਂਡ ਪਾਤੀ ਵੀ ਮੈਨੂੰ ਆਹ ਚੀਜ਼ ਦੀ ਲੋੜ ਆ, ਜੇ ਤੁਸੀਂ ਨਾ ਦਿੱਤੇ ਤਵਾ ਤੁਹਾਡੇ ਤੇ ਵੀ ਲਾਉਂਗੀ, ਹੈਨਾ? ਮੈਂ ਇਕੱਲੇ ਇਕੱਲੇ ਨੂੰ ਪਰਖੂੰ ਤੇ ਜਿਹੜਾ ਤਾਂ ਨਾਲ ਖੜ ਗਿਆ ਉਹਦਾ ਨਾਮ ਵੀ ਅਨਾਉਂਸ ਕਰੂੰ ਵੀਡੀਓ 'ਚ ਵੀ ਆਹ ਬੰਦੇ ਨੇ ਮੇਰੀ ਇਸ ਟਾਈਮ ਹੈਲਪ ਕੀਤੀ ਆ। ਤੇ ਜਿਹੜੇ ਮੈਨੂੰ ਫੇਕ ਮੈਸੇਜ ਪਾਉਂਦੇ ਨੇ ਜਾਂ ਫੇਕ ਕਾਲਾਂ ਕਰਕੇ ਕਹਿੰਦੇ ਨੇ, ਕਾਲਸ ਵੀ ਆਉਂਦੀਆਂ ਨੇ ਵੀ ਅਸੀਂ ਤੁਹਾਡੇ ਬਹੁਤ ਵੱਡੇ ਫੈਨ ਆ ਜੀ, ਕਿਤੇ ਤੁਹਾਨੂੰ ਹੈਲਪ ਦੀ ਲੋੜ ਹੋਵੇ ਤਾਂ ਦੱਸਿਓ, ਕਿਤੇ ਪੈਸਿਆਂ ਦੀ ਲੋੜ ਹੋਵੇ ਤਾਂ ਦੱਸਿਓ, ਠੀਕ ਹੈ? ਵਾਰੀ ਤੁਹਾਡੀ ਵੀ ਆਉਣੀ ਆ। ਇਸ ਕਰਕੇ ਜੇ ਮੈਨੂੰ ਤੁਸੀਂ ਫੋਨ ਕਰੋ ਤਾਂ ਸੋਚ ਸਮਝ ਕੇ ਕਰਿਓ ਹੈਲਪ ਵਾਸਤੇ। ਬਾਕੀ ਤੁਸੀਂ ਸਾਰੇ ਸਮਝਦਾਰ ਹੀ ਹੋ। ਇਹ ਮੇਰੇ ਨਾਲ ਨਹੀਂ, ਇਹ ਕਈਆਂ ਨਾਲ ਹੁੰਦਾ, ਇਹ ਤੁਹਾਡੇ ਸਾਰਿਆਂ ਨਾਲ ਵੀ ਹੁੰਦਾ। ਤੁਹਾਨੂੰ ਸਾਰੇ ਕਹਿੰਦੇ ਨੇ ਕੋਈ ਨਾ ਜੀ, ਆਪਾਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਫਿਕਰ ਨਾ ਕਰੋ, ਤੁਸੀਂ ਫੱਟੇ ਚੱਕ ਦਿਓ, ਕੰਮ ਕਰੋ, ਤੁਹਾਨੂੰ ਫੁੱਲ ਸਪੋਰਟ ਹੈ। ਪਰ ਜਦੋਂ ਕਿਤੇ ਕੋਈ ਹੈਲਪ ਮੰਗਦਾ ਉਦੋਂ ਸਾਰੇ ਹੱਥ ਖੜੇ ਕਰ ਜਾਂਦੇ ਨੇ, ਸਾਫ਼ ਹੀ ਕਹਿ ਦਿੰਦੇ ਨੇ ਜੀ ਸਾਡੇ ਕੋਲ ਤਾਂ ਕੁਛ ਹੈ ਨਹੀਂ ਜੀ, ਹੱਥ ਖੜੇ ਨੇ, ਠੀਕ ਹੈ? ਤੇ ਇਸ ਕਰਕੇ ਫਾਲਤੂ ਲੋਕਾਂ ਤੇ ਭਰੋਸਾ ਨਾ ਕਰੋ। ਕੋਈ ਨਹੀਂ ਰੁਪਈਆ ਦਿੰਦਾ, ਰੁਪਈਆ ਦੇਣ ਦੀ ਗੱਲ ਤਾਂ ਦੂਰ ਹੈ, ਇੱਥੇ ਤਾਂ ਲੋਕ ਪੈਸੇ ਲੈ ਕੇ ਨਹੀਂ ਵਾਪਸ ਦਿੰਦੇ। ਕਿਸੇ ਨੂੰ ਉਧਾਰ ਦੇ ਦਿਓ ਬੰਦਾ ਤਾਂ ਫਸ ਜਾਂਦਾ, ਕਿਸੇ ਤੋਂ ਮੰਗ ਲਓ ਤਾਂ ਫਸ ਜਾਂਦਾ, ਅਗਲਾ ਨਾ ਕਰ ਦਿੰਦਾ, ਕਰੀਏ ਕੀ? ਸੋ ਇਸ ਕਰਕੇ ਇੰਡੀਪੈਂਡੈਂਟ ਬਣੋ, ਆਪ ਦਾ ਕਮਾਓ, ਆਪ ਦਾ ਖਾਓ, ਕਿਸੇ ਦੀ ਪਰਵਾਹ ਨਾ ਕਰੋ। ਛੋਟਾ ਕੰਮ ਕਰੋ, ਵੱਡਾ ਕੰਮ ਕਰੋ, ਕੰਮ ਕੋਈ ਛੋਟਾ ਵੱਡਾ ਨਹੀਂ, ਜਿੱਥੋਂ ਤੁਹਾਨੂੰ ਚਾਰ ਪੈਸੇ ਮਿਲਦੇ ਨੇ ਉਹ ਕੰਮ ਕਰੋ, ਠੀਕ ਹੈ? ਕਦੇ ਕਿਸੇ ਨੂੰ ਹਰਟ ਨਾ ਕਰੋ, ਕਦੇ ਕਿਸੇ ਨੂੰ ਝੂਠੇ ਦਿਲਾਸੇ ਨਾ ਦਿਓ ਕਿ ਮੈਂ ਤੇਰੀ ਹੈਲਪ ਕਰ ਦੂੰ। ਜਿੰਨੇ ਜੋਗੇ ਹੈਗੇ ਆ ਨਾ ਓਨੀਆਂ ਹੀ ਫੜਾਂ ਮਾਰੋ, ਤੇ ਜੇ ਕਿਸੇ ਨੂੰ ਕਹਿੰਦੇ ਹੋ ਫਿਰ ਉਹਦੇ ਨਾਲ ਖੜੋ, ਭੱਜੋ ਨਾ। ਸੋ ਇਹ ਵੀਡੀਓ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ ਤੇ ਬਾਕੀ ਤੁਸੀਂ ਸਮਝ ਹੀ ਗਏ ਹੋਣੇ। ਤੇ ਜਿਨ੍ਹਾਂ ਜਿਨ੍ਹਾਂ ਨਾਲ ਇਦਾਂ ਹੁੰਦਾ ਉਹ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਜਦੋਂ ਤੁਹਾਨੂੰ ਕੋਈ ਤੇ ਲੋੜ ਪਈ ਹੈ, ਖੜਿਆ ਤੁਹਾਡੇ ਨਾਲ ਕੋਈ? ਜੇ ਖੜਿਆ ਤਾਂ ਉਸ ਬੰਦੇ ਦਾ ਨਾਮ ਜ਼ਰੂਰ ਮੈਂਸ਼ਨ ਕਰਿਓ, ਕਿਉਂਕਿ ਜਿਹੜਾ ਬੰਦਾ ਮੁਸੀਬਤ ਦੇ ਵਿੱਚ ਨਾਲ ਖੜਦਾ ਉਹਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਤੇ ਜਿਹੜਾ ਬੰਦਾ ਤੁਹਾਨੂੰ ਮੁਸੀਬਤ 'ਚ ਛੱਡ ਕੇ ਜਾਂਦਾ ਉਸ ਬੰਦੇ ਤੇ ਕਦੇ ਭਰੋਸਾ ਨਹੀਂ ਕਰਨਾ, ਠੀਕ ਹੈ ਜੀ? ਇਸ ਤੋਂ ਵਧੀਆ ਉਹਨੂੰ ਵੀ ਛੱਡ ਦਿਓ, ਉਹਨੂੰ ਬਲੈਕ ਲਿਸਟ ਹੀ ਕਰ ਦਿਓ, ਫਾਲਤੂ ਮੂੰਹ ਨਾ ਲਾਓ, ਕੋਈ ਲੋੜ ਨਹੀਂ ਹੈਗੀ ਇਹੋ ਜਿਹੇ ਬੰਦਿਆਂ ਦੀ। ਕੀ ਕਰਨੇ ਆ, ਅਚਾਰ ਪਾਉਣਾ? ਐਦਾਂ ਦਾ ਭੀੜ ਤੁਰੀ ਫਿਰਦੀ ਹੈ, ਕੀ ਕਰਨੀ ਐ ਇੰਨੀ ਭੀੜ ਜਦੋਂ ਨਾਲ ਖੜਨ ਵਾਲਾ ਵੀ ਇੱਕ ਬੰਦਾ ਨਹੀਂ ਹੈਗਾ, ਐਨੀ ਭੀੜ ਦਾ ਕਰਨਾ ਕੀ ਹੈ? ਸੋ ਇਹ ਗੱਲਾਂ ਕਈਆਂ ਨੂੰ ਚੁੱਭਣਗੀਆਂ, ਚੁੱਭਣ ਦਿਓ, ਕਿਉਂਕਿ ਸੱਚ ਬੋਲਣਾ ਮੇਰੀ ਹੈਬਿਟ ਆ, ਸੱਚ ਬੋਲਣਾ ਮੇਰੀ ਆਦਤ ਆ। ਹੁਣ ਮੈਂ ਸੱਚ ਬੋਲਦੀ ਹਾਂ ਤਾਂ ਫਿਰ ਸੱਚ ਕੌੜਾ ਹੁੰਦਾ, ਕੋਈ ਗੱਲ ਨਹੀਂ ਜੀ। ਤੁਸੀਂ ਵੀਡੀਓ ਸ਼ੇਅਰ ਕਰੋ, ਬਾਕੀ ਆਪਣੇ ਵਿਚਾਰ ਤੁਸੀਂ ਜ਼ਰੂਰ ਦਿਓ, ਹੈ ਨਾ? ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ, ਖੈਰ ਇੰਨੀਆਂ ਕੀ ਬਹੁਤ ਨੇ, ਇਹ ਸਮਝ ਗਏ ਹੋਣੇ ਆ ਬੰਦੇ ਜਿਨ੍ਹਾਂ ਦੀ ਮੈਂ ਵੀਡੀਓ ਬਣਾ ਰਹੀ ਹਾਂ। ਚਲੋ ਕੋਈ ਗੱਲ ਨਹੀਂ, ਹੈ ਨਾ? ਆਪਾਂ ਮੈਂ ਆਪਣੇ ਲਈ ਕਿ ਮੈਂ ਸਾਰਿਆਂ ਲਈ ਵੀਡੀਓ ਬਣਾ ਰਹੀ ਹਾਂ, ਸਾਰਿਆਂ ਦੇ ਐਦਾਂ ਦੇ ਹੀ ਹੁੰਦੇ ਨੇ ਆਲੇ ਦੁਆਲੇ ਬੰਦੇ ਨੇ ਜਿਹੜੇ ਝੂਠੀਆਂ ਫੜਾਂ ਮਾਰਨ ਵਾਲੇ, ਹੈ ਨਾ?
ਸੋ ਸਾਰਿਆਂ ਤੇ ਹੀ ਲੱਗਦੀ ਹੈ ਇਹ ਗੱਲ, ਮੇਰੇ ਇਕੱਲੀ ਤੇ ਨਹੀਂ। ਇਹ ਮੈਂ ਆਪਣੀ ਐਗਜ਼ਾਮਪਲ ਦੇ ਕੇ ਤੁਹਾਨੂੰ ਸਮਝਾਈ ਆ, ਗੱਲ ਇਹ ਸਾਰੀ ਦੁਨੀਆ ਦੀ ਆ, ਸਾਰੇ ਇਦਾਂ ਦੇ ਹੀ ਹੁੰਦੇ ਨੇ, ਕੋਈ ਕਿਸੇ ਦੇ ਨਾਲ ਨਹੀਂ ਖੜਦਾ। ਇਸ ਕਰਕੇ ਇੰਡੀਪੈਂਡੈਂਟ ਬਣੋ, ਆਪਣੀ ਮਨੀ ਸੇਵ ਕਰੋ, ਉਹੀ ਤੁਹਾਡੇ ਕੰਮ ਆਣੀ ਹੈ। ਆਪਣੀ ਫੈਮਿਲੀ ਨੂੰ ਸਾਂਭ ਕੇ ਰੱਖੋ, ਆਪਣੀ ਫੈਮਿਲੀ ਤੁਹਾਡੇ ਕੰਮ ਆਣੀ ਹੈ। ਕੋਈ ਨਹੀਂ ਕਿਸੇ ਦੇ ਕੰਮ ਆਉਂਦਾ, ਜਦੋਂ ਕੰਮ ਆਉਣਾ ਆਪਣਾ ਸੇਵ ਕਰਿਆ ਹੋਇਆ ਪੈਸਾ ਆਣਾ ਤੇ ਆਪਣੀ ਹੀ ਫੈਮਿਲੀ ਆਉਂਦੀ ਹੈ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you so much. Comment ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ, ਮੈਂ ਸਹੀ ਕਿਹਾ ਜਾਂ ਗਲਤ ਕਿਹਾ। ਸਤਿ ਸ਼੍ਰੀ ਅਕਾਲ।